ਚਾਗੜਦੰ ਨਾਗੜਦੰ ਬਾਗੜਦੰ ਬਾਜੈ। ਚਾਗੜਦੰ ਨਾਗੜਦੰ ਬਾਗੜਦੰ ਬਾਜੈ। ਚਾਗੜਦੰ ਨਾਗੜਦੰ ਬਾਗੜਦੰ ਬਾਜੈ, ਬਾਜੈ, ਚਾਗੜ, ਚਾਗੜ, ਚਾਗੜਦੰ, ਚਾਗੜਦੰ ਨਾਗੜਦੰ ਬਾਗੜਦੰ ਬਾਜੈ। ਉਸਤਾਦ ਕੀਰਤਨੀਏ, ਬਹੁਤ ਮਹਾਨ ਵਿਦਵਾਨ, ਗੁਣਾਂ ਦੇ ਖਜ਼ਾਨੇ ਭਾਈ ਸਾਹਿਬ ਭਾਈ ਬਲਬੀਰ ਸਿੰਘ ਜੀ ਸ਼੍ਰੋਮਣੀ ਰਾਗੀ, ਉਹਨਾਂ ਨੂੰ ਆਪ ਸਾਧ ਸੰਗਤ ਸਭ ਮਾਣ ਬਖਸ਼ਿਸ਼ ਕਰਦੇ ਪਏ ਹੋ। ਉਹਨਾਂ ਦੀ ਛੇਵੀਂ ਸਾਲਾਨਾ ਬਰਸੀ ਆਪ ਜੀ ਵੱਲੋਂ ਬੜੇ ਪਿਆਰ, ਸ਼ਰਧਾ, ਸਤਿਕਾਰ ਦੇ ਨਾਲ ਇਸ ਮਹਾਨ ਪਵਿੱਤਰ ਸਥਾਨ ਦੇ ਉੱਤੇ ਮਨਾਈ ਜਾ ਰਹੀ ਹੈ। ਤੋ ਆਪ ਸਭ ਉਹਨਾਂ ਨਾਲ ਪਿਆਰ ਕਰਦੇ ਹੋ, ਆਪ ਜੀ ਨੇ ਮੁਹੱਬਤ ਦਾ ਸਬੂਤ ਦਿੱਤਾ ਹੈ। ਆਪ ਜੀ ਸੁਣਨ ਵਾਸਤੇ ਆਏ ਹੋ। ਔਰ ਮੇਰੇ ਸਤਿਕਾਰਯੋਗ ਉਸਤਾਦ ਜੀ, ਉਹਨਾਂ ਤੋਂ ਮੈਂ ਵਿੱਦਿਆ ਗ੍ਰਹਿਣ ਕੀਤੀ ਹੈ, ਸੰਗੀਤ ਦੀ, ਗੁਰਬਾਣੀ ਦੀ, ਤਬਲੇ ਦੀ, ਦਿਲਰੁਬਾ ਦੀ, ਔਰ ਹੋਰ ਵੀ ਬੇਅੰਤ ਪ੍ਰਕਾਰ ਦੀ ਵਿੱਦਿਆ ਉਹਨਾਂ ਦੇ ਕੋਲ ਸੀ। ਮੈਂ ਕੋਲ ਰਹਿ ਕੇ ਉਹਨਾਂ ਦੇ ਦੇਖਿਆ ਹੈ। ਗੁਣਾਂ ਦਾ ਖਜ਼ਾਨਾ, ਜਿਹਨੂੰ ਕਹਿੰਦੇ ਨੇ ਗੁਣਾਂ ਕਾ ਹੋਵੇ ਵਾਸਲਾ, ਕੱਢ ਹਵਾਸ ਲਈਜੈ, ਜੇ ਗੁਣ ਹੋਵਣ ਸਾਜਣਾ, ਮਿਲ ਸਾਂਝ ਕਰੀਜੈ। ਤੋ ਸ਼੍ਰੋਮਣੀ ਰਾਗੀ ਦਾ ਮੈਂ ਥੋੜ੍ਹਾ ਜਿਹਾ ਤੁਹਾਨੂੰ ਮਤਲਬ ਦੱਸਾਂਗਾ। ਉਹਨਾਂ ਦੇ ਗੁਣ ਬਹੁਤ ਨੇ, ਇਹ ਥੋੜ੍ਹੇ ਜਿਹੇ ਸਮੇਂ 'ਚ, ਘੰਟੇ ਡੇਢ ਘੰਟੇ 'ਚ ਮੈਂ ਸਾਰੀ ਗੱਲ ਨਹੀਂ ਬਿਆਨ ਕਰ ਪਾਵਾਂਗਾ। ਤਾਂ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਇੱਕ ਬੁੱਕ ਲਿਖੋ, ਕਿਤਾਬ ਲਿਖੋ। ਮੈਂ ਹੁਣ ਬਹਾਦਰ ਸਿੰਘ ਨੂੰ ਕਿਹਾ ਹੈ ਕਿ ਮੈਨੂੰ ਕਈ ਗੱਲਾਂ ਹੁਣ ਦੁਬਾਰਾ ਮੈਮਰੀ you know retrieve ਕਰਦੀ, ਕਈ ਦਫਾ ਬੰਦਾ ਪਿੱਛੇ ਜਾਂਦਾ ਆਪਣੇ, ਤੇ ਉਹਦੇ 'ਚ ਮੈਨੂੰ ਕਈ ਗੱਲਾਂ, ਗੂੜ੍ਹ ਗੱਲਾਂ ਯਾਦ ਆਈਆਂ ਜਿਹੜੀਆਂ ਉਹਨਾਂ ਦੀ ਸੰਗਤ 'ਚ ਮੈਨੂੰ ਪ੍ਰਾਪਤ ਹੋਈਆਂ ਸਨ। ਵੈਸੇ ਤੇ ਉਹ ਮਹਾਂਪੁਰਖ ਸਨ, ਬ੍ਰਹਮ ਗਿਆਨੀ ਸਨ ਮੇਰੇ ਲਈ, ਔਰ ਮੇਰੇ ਲਈ ਗਏ ਨਹੀਂ ਸੰਸਾਰ 'ਚ, ਮੇਰੇ ਲਈ ਅੱਜ ਵੀ ਮੌਜੂਦ ਨੇ। ਮੈਨੂੰ ਹੁਣ ਸੁਪਨੇ ਦੇ ਵਿੱਚ ਵੀ ਦਰਸ਼ਨ ਦੇ ਜਾਂਦੇ ਨੇ। ਜਦੋਂ ਮੈਂ ਕੀਰਤਨ ਦੀ ਹਾਜ਼ਰੀ ਭਰਦਾ, ਉਦੋਂ ਵੀ ਉਹਨਾਂ ਦਾ ਚਿਹਰਾ ਸਾਕਸ਼ਾਤ ਮੇਰੇ ਸਾਹਮਣੇ ਆ ਜਾਂਦਾ ਹੈ। ਮੇਰੇ ਮਾਤਾ ਪਿਤਾ ਜੀ ਬੜੇ ਧੰਨਵਾਦੀ ਨੇ ਉਹਨਾਂ ਦੇ। ਉਹ ਕਹਿੰਦੇ, ਭਾਈ ਸਾਹਿਬ ਨੇ ਜੋ ਤੈਨੂੰ ਬਖਸ਼ਿਸ਼ ਕੀਤੀ, ਜੋ ਤੈਨੂੰ ਦੇ ਦਿੱਤਾ ਹੈ ਨਾ, ਸਾਰੀ ਉਮਰ ਦਾ ਗੁਣ, ਤੂੰ ਕਿਤੇ ਵੀ ਜਾ ਕੇ ਕੀਰਤਨ ਕਰੇ ਤੇ ਉਹਨਾਂ ਦੀ ਬਖਸ਼ਿਸ਼ ਦੇ ਨਾਲ ਤੇਰੀ ਜੈ ਜੈਕਾਰ ਹੋਵੇਗੀ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਹੈ, ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ। ਤੇ ਨਾਲ ਅਗਰ ਗੁਰੂ ਥੋੜੀ ਵਿਦਵਤਾ ਵੀ ਬਖਸ਼ਿਸ਼ ਕਰਦੇ, ਨਾਲ ਨਿਮਰਤਾ ਵੀ ਹੋਵੇ, ਤੇ ਮੈਂ ਕਹਿੰਦਾ ਉਹ ਸੇਵਕ ਦੇ ਖਜ਼ਾਨੇ ਜਿਹੜੇ ਨੇ ਭਰਪੂਰ ਨੇ। ਤਾਂ ਮੈਂ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ, ਭਾਗਾਂ ਵਾਲਾ, ਮਤਲਬ ਲੱਕੀ, ਆਪਣੇ ਆਪ ਨੂੰ ਬਹੁਤ ਅੱਛਾ ਖੁਸ਼ਕਿਸਮਤ ਸਮਝਦਾ ਵਾਂ, ਕਿਉਂਕਿ ਇਹ ਗੁਣ ਜਿਹੜਾ ਨਾ, ਇਹਨੂੰ ਲੱਭਣ ਵਾਸਤੇ ਬੜੇ ਬੜੇ ਜਗ੍ਹਾ ਜਗ੍ਹਾ ਤੇ ਜਾ ਕੇ ਭਟਕਣਾ ਪੈਂਦਾ ਹੈ। ਭਾਈ ਸਾਹਿਬ ਜੀ ਦੇ ਕੋਲ ਇੱਕ ਇੱਕ ਸ਼ਖਸੀਅਤ ਦੇ ਵਿੱਚ ਸਾਰਾ ਕੁਝ ਹੀ ਸੀ। ਇਸ ਕਰਕੇ ਸ਼੍ਰੋਮਣੀ ਰਾਗੀ ਦਾ ਮਤਲਬ ਇਹ ਹੈ ਕਿ ਇੱਕ ਵਿਦਵਾਨ ਦੇ ਕੋਲ ਕਾਫੀ ਕੁਝ ਹੋਵੇ, ਉਹਦਾ ਕੀਰਤਨ ਬਹੁਤ ਪੱਖ ਨੂੰ ਛੂੰਹਦਾ ਹੋਵੇ। ਜਿਵੇਂ ਭਗਤ ਕਬੀਰ ਸਾਹਿਬ ਨੂੰ ਅਸੀਂ ਸ਼੍ਰੋਮਣੀ ਭਗਤ ਕਹਿੰਦੇ ਹਾਂ। ਭਗਤ ਸਾਰੇ ਸ਼੍ਰੋਮਣੀ ਹੁੰਦੇ ਨੇ, ਕੀਰਤਨੀ ਸਾਰੇ ਸ਼੍ਰੋਮਣੀ ਹੁੰਦੇ ਨੇ, ਸਾਰੇ ਸਤਿਕਾਰਯੋਗ ਨੇ, ਸਭ ਹੀ ਆਦਰ ਮਾਣ ਦੇ ਲਾਇਕ ਹਨ ਔਰ ਕਰਨਾ ਵੀ ਚਾਹੀਦਾ ਹੈ। ਪਰ ਸ਼੍ਰੋਮਣੀ ਭਗਤ ਕਬੀਰ ਸਾਹਿਬ ਦੇ ਨਾਲ ਜਦੋਂ ਸ਼੍ਰੋਮਣੀ ਲਫ਼ਜ਼ ਲਕਬ ਜੁੜਦਾ ਹੈ ਨਾ, ਉਹਦਾ ਮਤਲਬ ਹੈ ਕਿ ਇਹਨਾਂ ਦੀ ਬਾਣੀ ਜਿਹੜੀ ਜੀਵਨ ਦੇ ਬਹੁਤ ਪੱਖਾਂ ਨੂੰ ਛੂੰਹਦੀ, ਹਰ ਪੱਖ ਨੂੰ ਛੂਹ ਕੇ ਬੰਦਾ ਜਿਹੜਾ ਨਿਕਲ ਜਾਵੇ ਨਾ, ਉਹਨੂੰ ਸ਼੍ਰੋਮਣੀ ਕਹਿੰਦੇ ਨੇ। ਭਾਈ ਬਲਬੀਰ ਸਿੰਘ ਦਾ ਕੀਰਤਨ ਜਿਹੜਾ ਸੀ ਨਾ, ਉਹਨੂੰ 5 ਸਾਲ ਦਾ ਬੱਚਾ ਵੀ ਸੁਣਦਾ ਸੀ ਤੇ 100 ਸਾਲ ਦਾ ਬਜ਼ੁਰਗ ਵੀ ਸੁਣਦਾ ਸੀ। ਔਰ ਅੱਜ ਵੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਔਰ ਮੈਨੂੰ ਲੱਗਦਾ ਹੈ ਇਹ ਸੈਂਕੜੇ ਸਾਲ, ਸਦੀਆਂ ਤੱਕ ਵੀ ਉਹਨਾਂ ਦੀ ਯਾਦ ਜਿਹੜੀ ਹੈ ਨਾ, ਇਹ ਮਨਾਈ ਜਾਂਦੀ ਰਹੇਗੀ। ਬਾਬਾ ਹਰਭਜਨ ਸਿੰਘ ਜੀ ਨੇ ਮੈਨੂੰ ਕਿਹਾ ਹੈ ਕਿ ਇਹ ਅਸੀਂ ਵੱਡਾ ਸਮਾਗਮ ਜਿਹੜਾ ਨਾ ਕਰਿਆ ਕਰਾਂਗੇ, ਸਾਰੇ ਕੀਰਤਨੀ ਅੱਛੇ ਬੁਲਾ ਕੇ ਉਹਨਾਂ ਦੀ ਯਾਦ ਵਿੱਚ, ਕਿਉਂਕਿ ਨਾਦ ਬ੍ਰਹਮ ਧਿਆਨ ਹੈ, ਇਹ ਸ਼ਬਦ ਗੁਰੂ ਹੈ, ਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਸ਼ਬਦ ਗੁਰੂ ਦੇ, ਸ਼ਬਦ ਕੀਰਤਨ ਦੇ ਲੜ ਲਾ ਕੇ ਜਿਹੜੀ ਹੈ ਉਹ ਸਫਲ ਕੀਤੀ ਹੈ। ਤਾਂ ਉਹਨਾਂ ਦੇ ਗਿਆਨ ਦੇ ਵਿੱਚੋਂ ਇੱਕ ਬੰਦਿਸ਼ ਜਿਹੜੀ ਹੈ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ ਹਾਂ। ਝਾਗੜਦੰ ਨਾਗੜਦੰ ਬਾਗੜਦੰ ਬਾਜੈ, ਗਾਗੜਦੰ ਗਾਜੀ ਮਹਾ ਗਜ ਗਾਜੇ। ਬੜੇ ਪਿਆਰ ਨਾਲ ਸਰਵਣ ਕਰੋ। ਝਾਗੜਦੰ ਨਾਗੜਦੰ ਬਾਗੜਦੰ ਬਾਜੈ,
ਝਾਗੜਦੰ ਨਾਗੜਦੰ ਬਾਗੜਦੰ ਬਾਜੈ।
ਝਾਗੜਦੰ ਨਾਗੜਦੰ ਬਾਗੜਦੰ ਬਾਜੈ, ਬਾਗੜਦੰ ਬਾਜੈ, ਬਾਗੜਦੰ ਬਾਜੈ,
ਬਾਗੜਦੰ ਨਾਗੜਦੰ ਬਾਗੜਦੰ ਬਾਜੈ।
ਬਾਗੜਦੰ ਬਾਜੈ, ਝਾਗੜਦੰ ਨਾਗੜਦੰ ਬਾਗੜਦੰ ਬਾਜੈ, ਝਾਗੜਦੰ ਨਾਗੜਦੰ ਬਾਗੜਦੰ ਬਾਜੈ, ਬਾਗੜਦੰ ਬਾਜੈ, ਬਾਗੜਦੰ ਬਾਜੈ, ਬਾਗੜਦੰ ਬਾਜੈ, ਝਾਗੜਦੰ ਨਾਗੜਦੰ ਬਾਗੜਦੰ ਬਾਜੈ, ਬਾਗੜਦੰ ਬਾਜੈ, ਝਾਗੜਦੰ ਨਾਗੜਦੰ ਬਾਗੜਦੰ ਬਾਜੈ,
ਝਾਗੜਦੰ ਨਾਗੜਦੰ ਬਾਗੜਦੰ ਬਾਜੈ,
ਝਾਗੜਦੰ ਨਾਗੜਦੰ ਬਾਗੜਦੰ ਬਾਜੈ,
ਝਾਗੜਦੰ ਨਾਗੜਦੰ ਬਾਗੜਦੰ ਬਾਜੈ।
ਭਾਈ ਸਾਹਿਬ ਦੇ ਵਿੱਚ ਇੱਕ ਕੁਆਲਿਟੀ ਹੋਰ ਸੀ। ਮੈਨੂੰ ਕਹਿੰਦੇ ਸੀ, ਕੋਈ ਏਦਾਂ ਕਰਕੇ ਹੱਥ ਖੜਾ ਕਰੇ ਨਾ, ਉੱਥੋਂ ਮੈਂ ਤਿਹਾਈ ਜਾਂ ਬੋਲ ਤਾਨ ਜਿਹੜੀ ਨਾ ਉਹ ਲੈ ਕੇ ਆ ਸਕਦਾ। ਇਹ ਉਹਨਾਂ 'ਚ ਸਕਿੱਲ ਡਿਵੈਲਪ ਸੀ। ਤੇ ਪਿਛਲੇ ਕੁਝ ਸਾਲਾਂ ਤੋਂ ਇਹ ਚੀਜ਼ ਗੁਰੂ ਸਾਹਿਬ ਨੇ ਮੇਰੇ ਤੇ ਵੀ ਕਿਰਪਾ ਕੀਤੀ ਹੈ। ਮੈਂ ਜਿਸ ਤਰ੍ਹਾਂ ਮੈਂ ਵੀ ਉਹ ਮੈਮਰੀ ਰਿਟਰੀਵ ਕੀਤੀ ਹੈ। ਕੋਈ ਏਦਾਂ ਕਰੇ ਤੇ ਉੱਥੋਂ ਤਿਹਾਈ ਜਿਹੜੀ ਹੈ ਉਸ ਬੋਲ ਤੋਂ, ਤਬਲੇ ਦੇ ਵਿੱਚੋਂ ਉਹ ਸਮਝ ਤੇ ਆਏਗੀ, ਬੇਤਾਲ ਨਹੀਂ ਹੋਏਗੀ। ਇਹ ਪੱਕੀ ਗੱਲ ਹੈ। ਜੇ ਬੇਤਾਲ ਹੋਵੇ ਤਾਂ ਫਿਰ ਉਹ ਪੂਰੇ ਗੁਰੂ ਦੀ ਇੱਛਾ ਨਹੀਂ ਹੁੰਦੀ। ਜੇ ਬਾਜੇ, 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 ਇਹ ਪੂਰਾ ਆਏਗਾ। ਇਹ ਉਹਨੂੰ ਆਉਂਦਾ ਹੈ ਜਿਹਨੇ ਤਬਲੇ ਦੀ ਸਿੱਖਿਆ ਲਈ ਹੋਵੇ। ਉਸਤਾਦ ਜੀ ਕਹਿੰਦੇ ਹੁੰਦੇ ਸਨ ਇੱਕ ਬਚਨ ਮੈਨੂੰ, ਜਿਹਨੇ ਪੂਰਾ ਰਾਗੀ ਬਣਨਾ ਨਾ, ਇਹ ਬੜੀ ਜ਼ਰੂਰੀ ਗੱਲ ਉਹਨਾਂ ਦੇ ਜੀਵਨ ਦੀ। ਜਿਹਨੇ ਕੀਰਤਨੀਆ ਬਣਨਾ ਹੈ, ਫੁੱਲ ਫਲੈਜ ਕੀਰਤਨੀਆ ਬਣਨਾ ਹੈ, ਉਹਨੂੰ ਪਹਿਲਾਂ 15 ਸਾਲ ਤਬਲਾ ਸਿੱਖਣਾ ਪੈਂਦਾ ਹੈ, ਕਿਉਂਕਿ ਤਾਲ ਦਾ ਕੰਮ ਹੈ ਸਾਰਾ। ਜੇ ਉਹਨੂੰ ਮਾਤਰਾ ਦੀ ਕਾਂਟ ਛਾਂਟ ਨਹੀਂ ਆਉਂਦੀ ਤੇ ਜੇ ਉਹਨੇ ਰਿਆਜ਼ ਨਹੀਂ ਕੀਤਾ ਤੇ ਉਹ ਫਿਰ ਥੋੜ੍ਹਾ ਜਿਹਾ ਤਾਲ ਦਾ ਪੱਖ ਜਿਹੜਾ ਨਾ ਉਹ ਕਮਜ਼ੋਰ ਰਹੇਗਾ। ਜਿਹੜਾ ਤਾਲ ਦੇ ਨਾਲ ਖੇਡਦਾ ਹੈ, ਲੈਅ ਦੇ ਨਾਲ ਖੇਡਦਾ ਹੈ, ਇਹਦਾ ਮਤਲਬ ਕਿ ਉਹਨੂੰ ਤਬਲੇ ਦਾ ਪੂਰਾ ਗਿਆਨ ਹੈ। 15 ਸਾਲ ਕਹਿੰਦੇ ਸਨ ਤਬਲੇ ਦਾ ਵਿੱਦਿਆ ਲਵੇ ਤੇ ਚੰਗਾ ਰਿਆਜ਼ ਮਾਰੇ। ਤੇ 15 ਸਾਲ ਕਹਿੰਦੇ ਸਨ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਵੇ, ਮਿਨੀਮਮ 15 ਸਾਲ। ਤੇ 15 ਸਾਲ ਕਿਉਂ ਸਨ, ਇਹਦਾ ਮੈਨੂੰ ਨਹੀਂ ਪਤਾ। 15 ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਹੋਵੇ, ਫਿਰ 15 ਸਾਲ ਉਹ ਗਾਇਨ ਸਿੱਖੇ, ਸ਼ਾਸਤਰੀ ਸੰਗੀਤ ਸਿੱਖੇ, ਤੇ ਫਿਰ ਇਹ ਤਿੰਨਾਂ ਨੂੰ ਮਿਲਾਵੇ। ਤੇ ਸਾਧ ਸੰਗਤ, ਫਰਜ਼ ਕਰ ਲਓ ਜੇ ਬੰਦਾ 10 ਸਾਲ ਤੋਂ ਸ਼ੁਰੂ ਕਰਦਾ ਹੈ ਤੇ 15, 15, 15, 45 ਤੇ 10 ਕਿੰਨੇ ਹੋ ਗਏ? 55। ਤੇ 54 ਕੁ ਸਾਲ ਦਾ ਰਾਗੀ ਜਿਹੜਾ ਨਾ ਸ਼੍ਰੋਮਣੀ ਕਮੇਟੀ ਰਿਟਾਇਰ ਕਰ ਦਿੰਦੀ। ਜਦੋਂ ਕਹਿੰਦੇ ਕੀਰਤਨ ਕਰਨ ਦੀ ਜਾਚ ਆਉਂਦੀ ਹੈ ਨਾ, ਉਦੋਂ ਕਮੇਟੀ ਕਹਿੰਦੀ, "ਜਾਓ ਘਰ ਜਾਓ, ਤੁਸੀਂ ਰਿਟਾਇਰ ਹੋ।" ਤੇ ਕਹਿੰਦੇ ਸਾਨੂੰ ਰਿਟਾਇਰ ਕਰ ਦਿੰਦੇ ਨੇ, ਚਿੱਠੀ ਦੇ ਦਿੰਦੇ ਨੇ, ਤੇ ਜਿਹੜੇ ਆਹ ਲੀਡਰ ਨੇ, ਇਹ ਤੇ 80-80 ਸਾਲ ਦੇ, 85-85 ਸਾਲ ਦੇ ਦੇਸ਼ ਨੂੰ ਚਲਾਈ ਫਿਰਦੇ ਨੇ, ਇਹਨਾਂ ਦੀ ਕੋਈ ਰਿਟਾਇਰਮੈਂਟ ਨਹੀਂ ਹੁੰਦੀ। ਮੈਨੂੰ ਨਾਂ ਲੈ ਕੇ ਕਹਿੰਦੇ ਹੁੰਦੇ ਸਨ ਕਿ ਟੌਹੜਾ ਸਾਹਿਬ ਹੋ ਗਏ, ਦੂਜਾ ਤੀਜਾ ਹੋ ਗਏ, ਜਿਹੜੇ ਉਸ ਸਮੇਂ ਦੇ ਉੱਤੇ ਸਨ, ਮੌਜੂਦਾ ਸਮੇਂ ਦੇ ਉੱਤੇ, ਇਹ ਨਹੀਂ ਰਿਟਾਇਰ ਹੁੰਦੇ ਤੇ ਰਾਗੀ ਨੂੰ ਰਿਟਾਇਰ ਕਰ ਦਿੰਦੇ ਨੇ, ਜਦ ਕਿ ਰਾਗੀ ਜਿਹੜਾ ਇਹ ਮਰਦੇ ਦਮ ਤੱਕ ਵੀ ਰਿਟਾਇਰ ਨਹੀਂ ਹੁੰਦਾ।
ਬੋਲੇ ਸੋ ਸਤਿ ਸ੍ਰੀ ਅਕਾਲ।
ਬੇਨਤੀਆਂ ਬਹੁਤ ਨੇ ਸਾਧ ਸੰਗਤ ਜੀ। ਆਪਾਂ ਅਗਲੇ ਦੀਵਾਨਾਂ ਦੇ ਵਿੱਚ ਜਾਂ ਅੱਗੋਂ ਕਦੀ ਸਮਾਂ ਮਿਲੇ ਬਣਿਆ ਤੇ ਆਪ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਇਹ ਗੱਲਾਂ ਸ਼ੇਅਰ ਕਰਾਂਗੇ। ਤੋ ਵੱਡਾ ਗਿਆਨ ਹੈ, ਉਹ ਜਲਦੀ ਛੋਟੇ ਸਮੇਂ ਵਿੱਚ ਕਹਿ ਨਹੀਂ ਹੋਣਾ। ਦਿਲ ਕਰਦਾ ਇਹ ਵੀ ਗੱਲ ਸੁਣਾਵਾਂ, ਇਹ ਵੀ ਸੁਣਾਵਾਂ, ਉਹ ਵੀ ਸੁਣਾਵਾਂ। ਤੋ ਇਸ ਕਰਕੇ ਆਪ ਜੀ ਕੀਰਤਨ ਹੀ ਸੁਣ ਲਓ, ਇਹਦੇ ਵਿੱਚੋਂ ਉਹਨਾਂ ਦੀ ਖੁਸ਼ਬੂ ਤੁਹਾਨੂੰ ਜਿਹੜੀ ਹੈ ਉਹ ਪ੍ਰਾਪਤ ਹੋਏਗੀ।
ਸਤਿ
ਸ੍ਰੀ ਅਕਾਲ।